ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਆ ਜੀ ਤੁਹਾਡਾ?
Bheem Khan ਜੀ।
Bheem Khan ਜੀ, ਕੀ ਪ੍ਰੋਬਲਮ ਸੀ ਤੁਹਾਡੀ?
ਮੇਰੇ ਜੀ ਜੋੜਾਂ 'ਚ ਦਰਦ ਹੁੰਦਾ ਸੀਗਾ ਜੀ ਅਤੇ ਬਾਹਾਂ 'ਚ, ਕੂਹਣੀਆਂ 'ਚ ਜੀ। ਮੈਂ ਸੋਟੀ ਨਾਲ ਤੁਰਦਾ ਸੀਗਾ ਜੀ।
ਹੋਏ ਹੋਏ।
ਅਤੇ ਫਿਰ ਮੈਂ ਸ਼ਾਰਦਾ ਜੀ ਕੋਲੋਂ ਦਵਾਈ ਖਾਧੀ ਜੀ ਅਤੇ ਇਹਦੇ ਨਾਲ ਮੈਨੂੰ ਚਾਰ ਪੰਜ ਸਾਲ ਦੀ ਸੀਗੀ ਜੀ ਬਿਮਾਰੀ, ਹੁਣ ਮੈਂ ਸਾਲ ਕੁ ਦਵਾਈ ਖਾਧੀ ਆ ਜੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਹੁਣ ਮੈਨੂੰ ਪ੍ਰੋਬਲਮ ਘੱਟ ਗਈ ਜੀ, ਹੁਣ ਬਿਲਕੁਲ ਮੈਂ ਸਹੀ ਆ ਜੀ।
ਅੱਛਾ,
ਮੈਨੂੰ ਕੋਈ ਸੋਟੀ ਤੋਂ ਬਗੈਰ ਤੁਰਦਾ ਜੀ ਹੁਣ ਮੈਂ, ਕੋਈ ਦਿੱਕਤ ਨਹੀਂ ਜੀ, ਬਿਲਕੁਲ ਸਹੀ ਆ ਜੀ ਮੈਂ ਹੁਣ।
ਹੁਣ ਕੋਈ ਦਿੱਕਤ ਨਹੀਂ ਹੈ? ਹੱਥ ਪੈਰ ਮੁੜਦੇ ਨੇ?
ਮੁੜਦੇ ਨੇ ਜੀ ਜਮਾਂ ਹੀ, ਬਿਲਕੁਲ ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਤੇ ਕਿੰਨੇ ਦਿਨਾਂ 'ਚ ਫਰਕ ਪੈ ਗਿਆ ਸੀ ਤੁਹਾਨੂੰ?
ਮੈਨੂੰ ਪੈ ਗਿਆ ਸੀ ਇਹ ਦੋ ਕੁ ਮਹੀਨਿਆਂ 'ਚ ਜੀ ਪੈਂਦਾ ਪੈਂਦਾ।
ਦੋ ਮਹੀਨਿਆਂ 'ਚ ਫਰਕ ਪੈ ਗਿਆ।
ਹਾਂ ਜੀ ਹਾਂ, ਹੁਣ ਜਮਾਂ ਹੀ ਬਿਲਕੁਲ ਨਹੀਂ ਹੈਗਾ ਜੀ ਹੁਣ। ਨਹੀਂ, ਬੜੇ ਥਾਵਾਂ ਮੈਂ ਦਵਾਈ ਖਾਧੀ ਆ ਜੀ, ਮੈਨੂੰ ਕੋਈ ਕਹਿੰਦਾ ਸੀ ਹੁਣ ਨਹੀਂ ਇਹ ਰਾਜੀ ਹੁੰਦਾ, ਇਹ ਪੱਕਾ ਰੋਗ ਲੱਗ ਗਿਆ। ਹੁਣ ਮੈਨੂੰ ਬਿਲਕੁਲ ਕੋਈ ਪ੍ਰੋਬਲਮ ਹੀ ਨਹੀਂ ਜੀ।
ਅੱਛਾ ਜੀ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਬਹੁਤ ਧੰਨਵਾਦ ਕਰਦਾ ਜੀ ਇਹਨਾਂ ਦਾ, ਬਹੁਤ ਵਧੀਆ ਦਵਾਈ ਹੈ ਜੀ ਇਹ। ਜਿਹਨੂੰ ਕਿਸੇ ਨੂੰ ਪ੍ਰੋਬਲਮ ਆ, ਇਹਨਾਂ ਤੋਂ ਹੀ ਦਵਾਈ ਲੈ ਕੇ ਖਾਣ ਜੀ।
ਹੁਣ ਤੁਹਾਡੇ ਜੋੜ ਸਾਰੇ ਠੀਕ ਨੇ?
ਬਿਲਕੁਲ ਸਹੀ ਨੇ ਜੀ, ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ ਜੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ।